ਇੱਕ ਐਫ I R number ਇੱਕ ਸੌ ਪੱਚੀ ਰਜਿਸਟਰ ਕੀਤੀ ਹੈ ਥਾਣਾ ਮੰਡੀ ਗੋਬਿੰਦਗੜ੍ਹ ਦੇ ਵਿੱਚ, ਜੋ ਕਿ ਜਿਹੜੇ ਭਾਰਤ ਵੱਲੋਂ, ਭਾਰਤ ਸਰਕਾਰ ਵੱਲੋਂ ਨਵੇਂ ਕਾਨੂੰਨ ਆਏ ਆ ਬੀ ਐਨ ਐਸ, ਭਾਰਤੀ ਨਿਆਂ ਸੰਹਿਤਾ ਤਹਿਤ ਅਧੀਨ ਧਾਰਾ ਤਿੰਨ ਸੌ ਅਠਾਰਾਂ ਜਿਮਨ ਚਾਰ ਅਤੇ ਤਿੰਨ ਸੌ ਉੱਨੀ ਜਿਮਨ ਦੋ, ਜੋ ਕਿ ਪੁਰਾਣੀ ਆਈ ਪੀ ਸੀ ਮੁਤਾਬਿਕ ਚਾਰ ਸੌ ਉੱਨੀ ਅਤੇ ਚਾਰ ਸੌ ਵੀਹ ਬਣਦੇ ਆ, ਉਹਦੇ ਵਿੱਚ ਦਰਜ ਕੀਤੇ ਆ। ਇਹਦੇ 'ਚ ਐਮ ਐਲ ਏ ਸਾਹਿਬ ਦੇ ਜਿਹੜੇ ਪੀ ਏ ਸਾਹਿਬ ਨੇ ਦਵਿੰਦਰ ਕੁਮਾਰ ਜੀ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਵੀ ਉਹਨਾਂ ਦੇ ਇੱਕ ਜਾਣਕਾਰ ਨੇ ਅਮਿਤ ਸੈਣੀ, ਉਹਨਾਂ ਨੇ ਉਹਨਾਂ ਨੂੰ ਫੋਨ ਕਰਕੇ ਦੱਸਿਆ ਵੀ M L A Garry Warring ਦੇ ਪੀ ਏ ਸਾਹਿਬ ਦੇ ਨਾਮ 'ਤੇ ਕੋਈ ਉਹਨਾਂ ਨੂੰ ਫੋਨ ਆਇਆ ਸੀ, ਜਿਨ੍ਹਾਂ ਨੇ ਉਹਨੂੰ ਕਿਹਾ ਵੀ ਮੈਂ ਉਹਨਾਂ ਦਾ ਪੀ ਏ ਬੋਲਦਾ ਅਤੇ ਆਹ ਕੋਈ I D ਹੈ, ਜਿਹਨੂੰ ਜੇਲ੍ਹ ਦੀ ਇੱਕ I D ਬਣਦੀ ਹੈ, ਜਦੋਂ ਬੰਦਾ ਜੇਲ੍ਹ 'ਚ ਜਾਂਦਾ ਉਹਦੀ ਪ੍ਰਿਜ਼ਨ I D ਬਣਦੀ ਹੈ, ਵੀ ਇਹਦੇ 'ਚ ਪੈਸੇ ਪਵਾ ਦਿਓ, ਵੀ ਤੁਹਾਨੂੰ ਦੋ ਤਿੰਨ ਦਿਨ 'ਚ ਪੈਸੇ ਦੇ ਦਾਂਗੇ, ਜੋ ਕਿ ਇੱਕ ਜਾਅਲੀ ਕਾਲ ਸੀਗੀ। ਜਿਸ ਤੋਂ ਬਾਅਦ ਅਸੀਂ ਪੜਤਾਲ ਕੀਤੀ ਅਤੇ ਪਾਇਆ ਵੀ ਜਿਹੜਾ ਇਹ ਕਾਲ, ਫੋਨ ਕਾਲ ਹੈ, ਇਹ ਬਲਜਿੰਦਰਪਾਲ ਸਿੰਘ ਹੈ, ਜੋ ਕਿ ਇਸ ਵਕਤ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਵੱਲੋਂ ਕੀਤੀ ਗਈ ਸੀ। ਅਸੀਂ ਇਹਦੀ ਬੈਕਵਰਡ ਗਏ ਤਾਂ ਬਲਜਿੰਦਰਪਾਲ ਸਿੰਘ 'ਤੇ ਜਿਹੜੀ ਪੁਰਾਣੀ ਨਵੀਂ ਪੁਰਾਣੀ ਐਫ ਆਈ ਆਰ ਦਰਜ ਹੋਈ ਆ ਮਲੋਟ, ਜਲੰਧਰ ਅਤੇ ਪੰਚਕੂਲੇ, ਉਹਦੇ 'ਚ ਵੀ ਲਗਭਗ ਇਹੀ ਕੰਟੈਂਟ ਹੈ ਵੀ ਐਮ ਐਲ ਏ ਕਿਸੇ ਵੀ ਐਮ ਐਲ ਏ ਦੇ ਜਾਂ ਉਹਨਾਂ ਦੇ ਪੀ ਏ ਦੇ ਨਾਮ 'ਤੇ ਪੈਸੇ ਠੱਗਣ ਦੀ ਹੈਗੀ। ਅਤੇ ਹੁਣ ਇਹਦੇ ਪ੍ਰੋਡਕਸ਼ਨ ਵਾਰੰਟ ਅਪਲਾਈ ਕਰਕੇ ਇਹਨੂੰ ਅਸੀਂ ਲੈ ਕੇ ਆ ਕੇ ਇਹਦੀ ਅਰੈਸਟ ਪਾਵਾਂਗੇ ਅਤੇ ਹੋਰ ਤਫਤੀਸ਼ ਕਰਾਂਗੇ।
ਜੀ। ਸਰ, ਕੀ ਇਹ ਜੇਲ੍ਹ ਚੋਂ ਹੀ ਫੋਨ ਕਰ ਰਿਹਾ ਸੀ ਜਾਂ ਕੋਈ ਹੋਰ ਸੀਗਾ ਇਹਨਾਂ ਦੇ ਨਾਂ 'ਤੇ ਜਿਹੜਾ?
ਉਹ ਹਾਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਜੀ।
ਜਿਸ ਦਿਨ ਅਸੀਂ ਉਹਨੂੰ ਪ੍ਰੋਡਕਸ਼ਨ ਵਾਰੰਟ 'ਤੇ ਲਿਆਵਾਂਗੇ, ਅਸੀਂ ਕਲੀਅਰ ਕਰ ਲਾਂਗੇ, ਕਿਉਂਕਿ ਜਿਹੜੀ ਇਹਨੇ I D ਦੱਸੀ ਉਹੀ I D ਇਹਦੀ, ਉਹ I D ਜਦੋਂ ਅਸੀਂ ਕਢਾਈ ਡਿਟੇਲ ਤਾਂ ਉਹ ਜੇਲ੍ਹ 'ਚ ਬੈਠੇ ਬਲਜਿੰਦਰਪਾਲ ਦੀ ਨਿਕਲੀ, ਜਿਹੜਾ ਇਸ ਟਾਈਮ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਹੀ ਹੈ।